ਗਾਇਜ਼, ਹਰ ਸਾਲ ਇੰਟਰਨੈਸ਼ਨਲ ਸਟੂਡੈਂਟਸ ਲੱਖਾਂ ਦੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਐਂਟਰੀ ਲੈਂਦੇ ਆ, ਇਸ ਉਮੀਦ ਦੇ ਨਾਲ ਕਿ ਉਹਨਾਂ ਨੂੰ ਨਾ ਸਿਰਫ ਕੈਨੇਡਾ ਦੇ ਵਿੱਚ ਵਰਕ ਪਰਮਿਟ ਮਿਲੂਗਾ, ਬਲਕਿ ਉਹ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਵੀ ਹਾਸਿਲ ਕਰ ਲੈਣਗੇ। ਬਟ ਪਿਛਲੇ ਕੁਝ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਸਾਰੇ ਚੇਂਜਸ ਕੀਤੇ ਗਏ ਸਟੱਡੀ ਵੀਜ਼ਾ ਦੇ ਵਿੱਚ, ਜਿਵੇਂ ਕਿ ਜੀਆਈਸੀ ਵੀ ਇਨਕਰੀਜ਼ ਹੋ ਚੁੱਕੀ ਆ। ਇਸ ਦੇ ਨਾਲ ਨਾਲ ਸਟੱਡੀ ਵੀਜ਼ਾ ਦੇ ਉੱਤੇ ਕੈਪਿੰਗ ਲਗਾਉਣਾ, ਬਹੁਤ ਸਾਰੇ ਚੇਂਜਸ ਸਟੂਡੈਂਟਸ ਨੂੰ ਫੇਸ ਕਰਨੇ ਪਏ, ਜਿਸ ਦਾ ਇੰਪੈਕਟ ਸਟੱਡੀ ਵੀਜ਼ਾ ਦੇ ਉੱਤੇ ਵੱਡੇ ਲੈਵਲ ਤੇ ਪਿਆ। ਬਹੁਤ ਸਾਰੇ ਵੀਜ਼ਾਸ ਇੱਦਾਂ ਦੇ ਵੀ ਰਿਫਿਊਜ਼ ਹੋਏ ਜੋ ਬਹੁਤ ਵਧੀਆ ਪ੍ਰੋਫਾਈਲ ਵਾਲੇ ਐਪਲੀਕੈਂਟਸ ਸੀ। ਸੋ ਇਸ ਟਾਈਮ ਵੀ ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟਿਲ ਵੀਜ਼ਾਸ ਆ ਰਹੇ ਆ, ਬਟ ਦੋ ਹਜ਼ਾਰ ਪੱਚੀ ਦੇ ਵਿੱਚ ਸਟੱਡੀ ਵੀਜ਼ਾ ਦੇ ਰਿਜ਼ਲਟਸ ਇੰਨੇ ਵਧੀਆ ਨਹੀਂ ਸੀ। ਬਟ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸਟੱਡੀ ਵੀਜ਼ਾ ਦੇ ਬਾਰੇ ਡਿਸਕਸ ਕਰਾਂਗੇ ਡਿਟੇਲ ਦੇ ਨਾਲ। ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਸਟੂਡੈਂਟਸ ਆ ਜੋ P G W P, post graduation work permit ਦੇ ਜ਼ਰੀਏ ਕੈਨੇਡਾ ਦੇ ਵਿੱਚ ਐਂਟਰੀ ਲੈ ਕੇ ਬੈਠੇ ਹੋਏ ਆ ਤੇ ਉਹ ਇਸ ਉਮੀਦ ਦੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਆ ਕਿ ਬਹੁਤ ਜਲਦ ਉਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਮਿਲ ਜਾਊਗੀ। ਬਟ ਇਸ ਟਾਈਮ ਇੱਦਾਂ ਦੇ ਵੀ ਸਟੂਡੈਂਟਸ ਆ ਜਿਨ੍ਹਾਂ ਦੇ ਵਰਕ ਪਰਮਿਟ ਵੀ ਐਕਸਪਾਇਰ ਹੋ ਚੁੱਕੇ ਆ ਤੇ ਉਹਨਾਂ ਨੂੰ ਇਸ ਗੱਲ ਦੀ ਟੈਨਸ਼ਨ ਸੀ ਕਿ ਉਹਨਾਂ ਨੂੰ ਆਪਣੀ ਕੰਟਰੀ ਵਾਪਸ ਡਿਪੋਰਟ ਕੀਤਾ ਜਾ ਸਕਦਾ ਹੈ ਕਿਸੇ ਵੀ ਟਾਈਮ। ਸੋ ਉਹਨਾਂ ਐਪਲੀਕੈਂਟਸ ਲਈ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਹੀ ਵੱਡੀ ਤੇ ਗੁੱਡ ਨਿਊਜ਼ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਆ, ਤੇ ਉਹ ਇਹ ਹੈ ਕਿ ਪੀਐਨਪੀ ਕੋਟਾ ਸਟੂਡੈਂਟਸ ਲਈ ਵਧਾ ਦਿੱਤਾ ਗਿਆ ਆ, ਜਿਸ ਦੇ ਜ਼ਰੀਏ ਕੈਨੇਡਾ ਦੇ ਵਿੱਚ ਰਹਿਣ ਵਾਲੇ ਸਟੂਡੈਂਟਸ ਨੂੰ ਪੀਆਰ ਮਿਲਣੀ ਬਹੁਤ ਜ਼ਿਆਦਾ ਆਸਾਨ ਹੋ ਜਾਏਗੀ। ਤੁਹਾਨੂੰ ਦੱਸ ਦਈਏ ਕਿ ਇਸ ਪੀਐਨਪੀ ਕੋਟੇ ਦੇ ਜ਼ਰੀਏ ਅਪਰੋਕਸੀਮੇਟਲੀ ਇੱਕ ਲੱਖ ਤੋਂ ਵੀ ਜ਼ਿਆਦਾ ਸਟੂਡੈਂਟਸ ਨੂੰ ਪੀਆਰ ਦਿੱਤੀ ਜਾਊਗੀ। ਸੋ ਅਗਰ ਤੁਸੀਂ ਵੀ ਕੈਨੇਡਾ ਦੇ ਵਿੱਚ ਰਹਿ ਰਹੇ ਹੋ ਤਾਂ ਤੁਸੀਂ ਵੀ ਇਸ ਨਿਊ ਪੀਐਨਪੀ ਪਾਥਵੇ ਪ੍ਰੋਗਰਾਮ ਦੇ ਜ਼ਰੀਏ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਲੈ ਸਕਦੇ ਆ। ਸੋ ਕੈਨੇਡਾ ਇਮੀਗ੍ਰੇਸ਼ਨ ਉਹਨਾਂ ਐਪਲੀਕੈਂਟਸ ਨੂੰ, ਸਪੈਸ਼ਲੀ ਜੋ ਸਟੂਡੈਂਟਸ ਕੈਨੇਡਾ ਦੇ ਵਿੱਚ ਆਲਰੇਡੀ ਸਟੱਡੀ ਕਰ ਚੁੱਕੇ ਆ, ਉਹਨਾਂ ਦੇ ਕੋਲ ਉੱਥੇ ਦਾ ਐਕਸਪੀਰੀਅੰਸ ਵੀ ਆ, ਐਦਾਂ ਦੇ ਐਪਲੀਕੈਂਟਸ ਨੂੰ ਪੀਆਰ ਦੇਣਾ ਚਾਹੁੰਦਾ ਹੈ, ਕਿਉਂਕਿ ਕੈਨੇਡਾ ਦੇ ਵੱਡੇ ਪ੍ਰਾਂਤਾਂ ਦੇ ਵਿੱਚ ਲੇਬਰ ਮਾਰਕੀਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਪੈਸ਼ਲੀ ਕੰਸਟਰਕਸ਼ਨ ਵਰਕਰਸ ਦੀ ਤੇ ਸਕਿੱਲ ਵਰਕਰਸ ਦੀ। ਸੋ ਇਸ ਡਿਮਾਂਡ ਨੂੰ ਪੂਰਾ ਕਰਨ ਲਈ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਨਿਊ ਪੀਐਨਪੀ ਪ੍ਰੋਗਰਾਮ ਜਾਰੀ ਕੀਤਾ ਜਾ ਰਿਹਾ ਹੈ ਸਪੈਸ਼ਲੀ ਸਟੂਡੈਂਟਸ ਦੇ ਲਈ। ਸੋ ਕੈਨੇਡਾ ਦੇ ਵਿੱਚ ਰਹਿ ਰਹੇ ਸਟੂਡੈਂਟਸ ਲਈ ਆਪਣੇ ਆਪ ਦੇ ਵਿੱਚ ਹੀ ਇਹ ਬਹੁਤ ਹੀ ਵੱਡੀ ਤੇ ਗੁੱਡ ਨਿਊਜ਼ ਆ। ਸੋ ਅਗਰ ਤੁਸੀਂ ਵੀ ਕੈਨੇਡਾ ਦੇ ਵਿੱਚ ਰਹਿ ਰਹੇ ਹੋ, ਪੀਆਰ ਦੇ ਲਈ ਸਟਰਗਲ ਕਰ ਰਹੇ ਹੋ, ਤਾਂ ਇਹੋ ਜਿਹੇ ਪੀਐਨਪੀ ਪ੍ਰੋਗਰਾਮ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦੇ ਆ। ਅਗਰ ਤੁਹਾਡੇ ਕੋਲ ਕੋਈ ਨਾ ਕੋਈ ਇੱਦਾਂ ਦੀ ਡਿਮਾਂਡਿੰਗ ਸਕਿੱਲ ਆ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਨੂੰ ਸਰਵ ਕਰ ਸਕਦੇ ਆ ਆਪਣੀ ਸਰਵਿਸ ਦੇ ਥਰੂ, ਤਾਂ ਤੁਸੀਂ ਉਸ ਦੇ ਜ਼ਰੀਏ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਲੈ ਸਕਦੇ ਆ, ਕਿਉਂਕਿ ਲੋ ਸੀਆਰਐਸ ਸਕੋਰ ਦੇ ਨਾਲ ਵੀ ਐਕਸਟਰਾ ਛੇ ਸੌ ਪੁਆਇੰਟ ਇੱਦਾਂ ਦੇ ਐਪਲੀਕੈਂਟਸ ਨੂੰ ਦਿੱਤੇ ਜਾ ਰਹੇ ਆ, ਜੋ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਹੀ ਵੱਡਾ ਨੰਬਰ ਆ। ਇਸ ਤੋਂ ਇਲਾਵਾ T R to P R program ਦੀ ਅਗਰ ਗੱਲ ਕਰੀਏ, T R to P R program ਦਾ ਮਤਲਬ ਹੈ ਕਿ ਜੋ ਐਪਲੀਕੈਂਟਸ ਟੈਂਪਰੇਰੀ ਵੀਜ਼ਾ ਦੇ ਜ਼ਰੀਏ ਕੈਨੇਡਾ ਦੇ ਵਿੱਚ ਐਂਟਰੀ ਲੈਂਦੇ ਆ, ਉਹਨਾਂ ਲਈ ਵੀ ਨਿਊ ਪ੍ਰੋਗਰਾਮ ਜਾਰੀ ਕੀਤੇ ਜਾ ਰਹੇ ਆ, ਜਿਸ ਦੇ ਜ਼ਰੀਏ ਐਦਾਂ ਦੇ ਐਪਲੀਕੈਂਟਸ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਐਦਾਂ ਦੀ ਡਿਮਾਂਡਿੰਗ ਸਕਿੱਲ ਆ ਜੋ ਕੈਨੇਡਾ ਦੇ ਲਈ ਕਿਸੇ ਵੀ ਤਰ੍ਹਾਂ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਆ, ਉਹਨਾਂ ਨੂੰ ਵੀ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲ ਫਰੈਂਚ ਲੈਂਗੁਏਜ ਦੀ ਨੌਲੇਜ ਆ, ਉਹਨਾਂ ਨੂੰ ਵੀ ਈਜ਼ੀਲੀ ਲੋ ਸੀਆਰਐਸ ਸਕੋਰ ਦੇ ਨਾਲ ਕੈਨੇਡਾ ਦੇ ਵਿੱਚ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ।
ਸੋ ਬਹੁਤ ਸਾਰੇ ਰਸਤੇ ਆ ਅਗਰ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਲੈਣਾ ਚਾਹੁੰਦੇ ਆ। ਇਸ ਤੋਂ ਇਲਾਵਾ ਅਗਰ ਤੁਸੀਂ ਪੀਆਰ ਲਈ ਕਾਫੀ ਲੰਬੇ ਟਾਈਮ ਤੋਂ ਸਟਰਗਲ ਕਰ ਰਹੇ ਆ, ਤਾਂ ਤੁਹਾਨੂੰ ਇੱਦਾਂ ਦਾ ਪ੍ਰਾਂਤ ਆਪਣੇ ਲਈ ਚੂਜ਼ ਕਰਨਾ ਚਾਹੀਦਾ ਆ, ਇੱਦਾਂ ਦੀ ਪ੍ਰੋਵਿੰਸ ਚੂਜ਼ ਕਰਨੀ ਚਾਹੀਦੀ ਹੈ ਜਿੱਥੇ ਤੁਸੀਂ ਲੋ ਸੀ ਆਰ ਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕੋ। ਕਿਉਂਕਿ ਅਗਰ ਤੁਸੀਂ ਵੱਡਾ ਸ਼ਹਿਰ ਚੂਜ਼ ਕਰਦੇ ਆ ਜਾਂ ਫਿਰ ਕੋਈ ਵੱਡਾ ਪ੍ਰਾਂਤ ਚੂਜ਼ ਕਰਦੇ ਆ ਆਪਣੇ ਲਈ ਕੰਮ ਕਰਨ ਦੇ ਲਈ, ਉੱਥੇ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈ ਸਕਦੀਆਂ। ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਈਜ਼ੀਲੀ ਜੋਬ ਹੀ ਨਹੀਂ ਮਿਲੂਗੀ, ਕਿਉਂਕਿ ਆਲਰੇਡੀ ਵੱਡੇ ਪ੍ਰਾਂਤਾਂ ਦੇ ਵਿੱਚ ਕੰਪੀਟੀਸ਼ਨਸ ਬਹੁਤ ਜ਼ਿਆਦਾ ਆ। ਬਹੁਤ ਜ਼ਿਆਦਾ ਐਪਲੀਕੈਂਟਸ ਹੋਣ ਦੇ ਕਾਰਨ ਹੀ ਸੀ ਆਰ ਐਸ ਸਕੋਰ ਦਾ ਕੱਟ ਆਫ ਵੀ ਬਹੁਤ ਜ਼ਿਆਦਾ ਜਾਂਦਾ ਆ, ਜਿਸ ਦੇ ਕਾਰਨ ਇੱਦਾਂ ਦੇ ਐਪਲੀਕੈਂਟਸ ਰਹਿ ਜਾਂਦੇ ਆ ਜਿਨ੍ਹਾਂ ਦਾ ਸੀ ਆਰ ਐਸ ਸਕੋਰ ਬਹੁਤ ਜ਼ਿਆਦਾ ਨਹੀਂ ਵਧੀਆ ਹੁੰਦਾ। ਮੀਨਸ ਪੰਜ ਸੌ ਤੋਂ ਵੀ ਜ਼ਿਆਦਾ ਸੀ ਆਰ ਐਸ ਸਕੋਰ ਜਾਂਦਾ ਆ ਐਕਸਪ੍ਰੈਸ ਐਂਟਰੀ ਦਾ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਆਪਣੇ ਲਈ ਕੋਈ ਨਾ ਕੋਈ ਇੱਦਾਂ ਦੀ ਪ੍ਰੋਵਿੰਸ ਚੂਜ਼ ਕਰਨੀ ਚਾਹੀਦੀ ਹੈ ਜਿਸ ਦੇ ਵਿੱਚ ਤੁਸੀਂ ਲੋ ਸੀ ਆਰ ਐਸ ਸਕੋਰ ਦੇ ਨਾਲ ਈਜ਼ੀਲੀ ਪੀਆਰ ਹਾਸਿਲ ਕਰ ਸਕੋ। ਹਰ ਪ੍ਰੋਵਿੰਸ ਦਾ ਆਪਣਾ ਇੱਕ ਨੋਮਨੀ ਪ੍ਰੋਗਰਾਮ ਹੁੰਦਾ ਆ। ਤੁਸੀਂ ਆਪਣੀ ਐਜੂਕੇਸ਼ਨ, ਏਜ ਤੇ ਐਕਸਪੀਰੀਅੰਸ ਦੇ ਅਕੋਰਡਿੰਗ ਆਪਣੇ ਲਈ ਇੱਕ ਰਾਈਟ ਪ੍ਰੋਗਰਾਮ ਚੂਜ਼ ਕਰਨਾ ਹੁੰਦਾ ਆ। ਅਗਰ ਤੁਹਾਨੂੰ ਸਮਝ ਨਹੀਂ ਲੱਗ ਰਿਹਾ ਤੁਹਾਡੀ ਏਜ, ਐਜੂਕੇਸ਼ਨ ਅਤੇ ਐਕਸਪੀਰੀਅੰਸ ਦੇ ਬੇਸ ਤੇ ਤੁਹਾਡੇ ਲਈ ਕਿਹੜਾ ਪ੍ਰੋਗਰਾਮ ਜਾਂ ਫਿਰ ਕਿਹੜੀ ਪ੍ਰੋਵਿੰਸ ਚੂਜ਼ ਕਰਨੀ ਵਧੀਆ ਰਹੂਗੀ, ਤਾਂ ਤੁਸੀਂ ਕਿਸੇ ਕੰਸਲਟੈਂਟ ਦੀ ਵੀ ਹੈਲਪ ਲੈ ਸਕਦੇ ਆ। ਬਟ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਜਾਂ ਫਿਰ ਰਾਈਟ ਪ੍ਰੋਗਰਾਮ ਚੂਜ਼ ਕਰਨਾ ਬਹੁਤ ਜ਼ਿਆਦਾ ਮੈਂਡੇਟਰੀ ਆ। ਸੋ ਅਗਰ ਤੁਸੀਂ ਪਲੈਨਿੰਗ ਕਰਕੇ ਚੱਲੋਗੇ ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਐਕਸਪੈਕਟ ਕਰ ਸਕਦੇ ਆ, ਕਿਉਂਕਿ ਬਿਨਾਂ ਪ੍ਰੋਪਰ ਪਲੈਨਿੰਗ ਤੋਂ ਤੁਹਾਡੇ ਲਈ ਪੀਆਰ ਹਾਸਿਲ ਕਰਨਾ ਡਿਫਿਕਲਟ ਹੋ ਸਕਦਾ ਆ। ਇਸ ਤੋਂ ਇਲਾਵਾ ਕੈਨੇਡਾ ਨੇ ਆਪਣੇ ਸਿਸਟਮ ਨੂੰ ਡਿਜੀਟਲ ਕਰ ਦਿੱਤਾ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਿਸਟੇਕ ਅਗਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਹੈ, ਤਾਂ ਕਿਸੇ ਵੀ ਟਾਈਮ ਤੁਹਾਡਾ ਵੀਜ਼ਾ ਰਿਜੈਕਟ ਹੋ ਸਕਦਾ ਆ। ਇਸੇ ਲਈ ਕਿਸੇ ਵੀ ਤਰ੍ਹਾਂ ਦੀ ਗਲਤੀ ਤੋਂ, ਮਿਸਟੇਕ ਤੋਂ ਖੁਦ ਨੂੰ ਬਚਾਉਣਾ ਆ, ਆਪਣੀ ਪ੍ਰੋਫਾਈਲ ਨੂੰ ਵਧੀਆ ਤਰ੍ਹਾਂ ਇਵੈਲੂਏਟ ਕਰਨ ਤੋਂ ਬਾਅਦ ਹੀ ਲਗਾਉਣਾ ਆ, ਕਿਉਂਕਿ ਅਗਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਕੋਈ ਛੋਟੀ ਜਿਹੀ ਮਿਸਟੇਕ ਆ ਤਾਂ ਉਹਨੂੰ ਸਿਸਟਮ ਪੂਰੀ ਤਰ੍ਹਾਂ ਰਿਜੈਕਟ ਕਰ ਸਕਦਾ ਆ, ਜਿਸ ਦੇ ਕਾਰਨ ਤੁਹਾਡਾ ਵੀਜ਼ਾ ਵੀ ਰਿਫਿਊਜ਼ ਹੋ ਸਕਦਾ ਆ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਅਗਰ ਤੁਸੀਂ ਰੱਖੋਗੇ ਤਾਂ ਈਜ਼ੀਲੀ ਕੈਨੇਡਾ ਦਾ ਵੀਜ਼ਾ ਲੈ ਸਕਦੇ ਆ। ਇਸ ਤੋਂ ਇਲਾਵਾ ਫੰਡਿੰਗ ਬਹੁਤ ਜ਼ਿਆਦਾ ਮੇਜਰ ਰੋਲ ਪਲੇ ਕਰ ਰਹੀ ਆ। ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਜਿੰਨੀ ਜ਼ਿਆਦਾ ਵਧੀਆ ਹੋਊਗੀ, ਜਿੰਨੇ ਵਧੀਆ ਟਾਈਜ਼ ਹੋਣਗੇ ਤੁਹਾਡੇ, ਉਨਾ ਹੀ ਈਜ਼ੀ ਰਹੂਗਾ ਕੈਨੇਡਾ ਦੇ ਵਿੱਚ ਵੀਜ਼ਾ ਲੈਣਾ। ਇਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਟਰੈਵਲ ਹਿਸਟਰੀ ਹੈ ਤਾਂ ਉਹ ਵੀ ਤੁਹਾਡੇ ਲਈ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਆ ਵੀਜ਼ਾ ਲੈਣ ਦੇ ਵਿੱਚ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.